ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਦਾ ਅਦਾਲਤ ਜਨਤਾ ਕੀ ਆਮਨੇ ਸਾਹਮਣੇ में आप सबका एक बार फिर से स्वागत है। ਨਮਸਕਾਰ ਦੋਸਤੋ, ਫਿਰ ਤੋਂ ਗੱਲ ਕਰਾਂਗੇ ਚੰਨੀ ਚੰਨੀ ਦੀ ਗੱਲ ਕਰ, ਜਲੰਧਰ ਦੀ ਗੱਲ ਕਰ, ਪੂਰੇ ਪੰਜਾਬ ਦੀ ਸ਼ਾਨ ਸਾਡੇ ਵਿੱਚ ਅੱਜ ਜਿੱਤ ਪ੍ਰਾਪਤ ਕੀਤੀ ਹੈ। ਆਓ ਮੈਡਮ, ਮੈਡਮ ਕੀ ਕਹਿਣਾ ਚਾਹੁੰਦੇ? ਬੜੀ ਮਿਹਨਤ ਕੀਤੀ ਹੈ ਤੇ ਅੱਜ ਕੀ ਲੱਗ ਰਿਹਾ, ਕਿੰਨੀ ਖੁਸ਼ੀ ਹੈ?
ਅੱਜ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ, ਸਾਡੀ ਮਿਹਨਤ ਪ੍ਰਵਾਨ ਕੀਤੀ। ਅਸੀਂ ਜਦੋਂ ਸਟਾਰਟ ਕੀਤਾ ਸੀ, ਜਦੋਂ ਚੰਨੀ ਸਾਹਿਬ ਨੂੰ ਟਿਕਟ ਮਿਲੀ ਸੀ, ਅਸੀਂ ਆਪਣੇ ਆਪ 'ਚ ਉਦੋਂ ਹੀ ਜਿੱਤ ਪ੍ਰਾਪਤ ਕਰ ਲਈ ਸੀ, ਕਿਉਂਕਿ ਟਿਕਟ ਮਿਲਣਾ ਬੜੀ ਵੱਡੀ ਗੱਲ ਸੀਗੀ ਇੱਥੋਂ, ਕਿਉਂਕਿ ਸਾਰੇ ਰਿੰਕੂ ਨੂੰ ਜ਼ਿਆਦਾ ਇੰਪੋਰਟੈਂਸ ਦਿੰਦੇ ਸੀਗੇ। ਤੇ ਜਿੱਦਣ ਟਿਕਟ ਮਿਲੀ ਸੀ, ਅਸੀਂ ਉਦੋਂ ਹੀ ਕਹਤਾ ਸੀ ਕਿ ਚੰਨੀ ਸਾਹਿਬ ਵਿਨ ਨੇ।
ਅੱਛਾ, ਹੁਣ ਕੀ ਲੱਗਦਾ ਕਿ ਪਹਿਲਾਂ ਘਰ ਘਰ ਚੱਲੀ ਗੱਲ ਕਿ ਚੰਨੀ ਕਰਦਾ ਮਸਲਾ, ਹੁਣ ਲੱਗਦਾ ਕਿ ਪਹਿਲਾਂ ਜਨਤਾ ਨੇ ਚੰਨੀ ਸਾਹਿਬ ਦੇ ਮਸਲੇ ਹੱਲ ਕੀਤਾ, ਹੁਣ ਚੰਨੀ ਸਾਹਿਬ ਜਨਤਾ ਦੇ ਮਸਲੇ ਹੱਲ ਕਰਨਗੇ?
ਬਿਲਕੁਲ ਜੀ ਬਿਲਕੁਲ, ਜਨਤਾ ਪੂਰੇ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਤੇ ਹੁਣ ਚੰਨੀ ਸਾਹਿਬ ਵੀ ਮੋਢੇ ਦੇ ਨਾਲ ਮੋਢਾ ਲਾ ਕੇ ਖੜਨਗੇ।
ਜਿਹੜੇ ਜਿਹੜੇ ਲੋਕਾਂ ਨੇ, ਜਿਹੜੀ ਜਨਤਾ ਨੇ ਬਹੁਤ ਸਹਿਯੋਗ ਦਿੱਤਾ ਤੁਹਾਨੂੰ ਸਾਰਿਆਂ ਨੂੰ, ਦਿਨ ਰਾਤ ਤੁਹਾਡੇ ਲਈ ਇੱਕ ਕੀਤੀ ਹੈ, ਉਹਨਾਂ ਲਈ ਕੀ ਕਹਿਣਾ ਚਾਹੁੰਦੇ ਹੋ?
ਦਿਲੋਂ ਧੰਨਵਾਦ ਕਰਦੀ ਹਾਂ ਜੀ ਜਲੰਧਰ ਵਾਸੀਆਂ ਦਾ, ਜਿਨ੍ਹਾਂ ਨੇ ਇੰਨੇ ਨਾਲ ਹੋ ਕੇ ਉਹਨਾਂ ਦਾ ਸਾਥ ਦਿੱਤਾ, ਔਰ ਮੇਰੀ ਉਮੀਦ ਆ ਚੰਨੀ ਸਾਹਿਬ ਤੋਂ ਕਿ ਉਹ ਵੀ ਹੁਣ ਬਿਲਕੁਲ ਨਾਲ ਖੜਨਗੇ, ਪਿੱਛੇ ਨਹੀਂ ਹਟਣਗੇ। ਤਿੰਨ ਮਹੀਨਿਆਂ ਦਾ ਕੰਮ ਤੁਸੀਂ ਸਾਰੇ ਦੇਖ ਚੁੱਕੇ ਹੋ, ਹੁਣ ਜਲੰਧਰ ਦੀ ਵਾਰੀ ਹੈ। ਚਮਕੌਰ ਸਾਹਿਬ ਲਿਸ਼ਕ ਗਿਆ, ਹੁਣ ਜਲੰਧਰ ਦੀ ਵਾਰੀ।
ਪੱਕੇ ਤੌਰ ਤੇ ਚੰਨੀ ਸਾਹਿਬ ਹੁਣ ਇੱਥੇ ਰਹਿਣਾ ਪਸੰਦ ਕਰਨਗੇ?
ਬਿਲਕੁਲ ਜੀ ਬਿਲਕੁਲ, ਕਿਉਂ ਨਹੀਂ ਕਰਨਗੇ।
ਜਨਤਾ ਨੂੰ ਜਨਤਾ ਨੂੰ ਪਿੱਛੇ ਪਿੱਛੇ ਭੱਜਣ ਦੀ ਲੋੜ ਤੇ ਨਹੀਂ ਪਏਗੀ?
ਬਿਲਕੁਲ ਵੀ ਨਹੀਂ ਜੀ, ਬਿਲਕੁਲ ਨਹੀਂ। ਚੰਨੀ ਸਾਹਿਬ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਹੁੰਦੇ ਆ, ਚੌਵੀ ਆਵਰਸ।
ਬਹੁਤ ਬਹੁਤ ਤੁਹਾਡਾ ਧੰਨਵਾਦ। ਚੰਨੀ ਸਾਹਿਬ ਦੇ ਦਰਵਾਜ਼ੇ ਖੁੱਲੇ ਰਹਿਣਗੇ, ਚੰਨੀ ਸਾਹਿਬ ਹੁਣ ਜਲੰਧਰ ਵਿੱਚ ਹੀ ਰਹਿਣਗੇ ਕੰਮ ਦੇ ਨਾਲ। ਐਸ ਕੇ Aaj Tak Aamne Saamne ਜਲੰਧਰ ਤੋਂ।